ਤੇ ਬਹੁਤ ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਰਿਆਂ ਨੂੰ ਪਿਆ ਜੀ।
ਹਾਂ, ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਹੈ ਜਦੋਂ ਅੱਜ ਸਵੇਰੇ ਸਾਨੂੰ ਇਹ ਖਬਰ ਮਿਲੀ ਕਿ ਡਾਕਟਰ Jaswinder Bhalla ਇਸ ਸੰਸਾਰ ਵਿੱਚ ਨਹੀਂ ਰਹੇ। ਨਾ ਮੰਨਣਯੋਗ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਇੱਦਾਂ ਨਹੀਂ ਹੋ ਸਕਦਾ, ਕਿਉਂਕਿ ਅਜੇ ਉਹਨਾਂ ਦੀ ਪੈਂਹਠ ਸਾਲ ਉਮਰ ਸੀ। ਅਸੀਂ ਹਰ ਪੱਖ ਤੋਂ ਉਹਨਾਂ ਨੂੰ ਦੇਖਿਆ, ਭਾਵੇਂ ਕਿ ਉਹ ਸਾਡੇ ਟੀਚਰ ਸੀ ਜਾਂ ਸਾਡੇ ਕੁਲੀਗ ਸੀ ਔਰ ਸਾਡੇ ਹੈੱਡ ਸੀ, ਔਰ ਐਜ ਏ ਹਿਊਮਨ ਬੀਇੰਗ ਉਹਦੇ ਵਰਗਾ ਇਨਸਾਨ ਮਿਲਣਾ ਬਹੁਤ ਔਖਾ। ਪੀ ਐਚ ਡੀ ਦੀ ਪੜ੍ਹਾਈ ਕਰਨ ਦੇ ਨਾਲ
ਬਿਲਕੁਲ
ਕਮੇਡੀਅਨ ਦੇ ਵਿੱਚ ਵੀ ਐਕਸਲ ਕਰਨਾ ਔਰ ਉਹਨਾਂ ਦੇ ਸੁਨੇਹਾ ਦੇਣ ਦਾ ਤਰੀਕਾ, ਅੰਦਾਜ਼ ਬਹੁਤ ਹੀ ਵੱਖਰਾ ਸੀ। ਉਹੋ ਜਿਹਾ ਇਨਸਾਨ ਬਹੁਤ ਘੱਟ ਨੇ ਸੰਸਾਰ ਦੇ ਵਿੱਚ, ਕਿਉਂਕਿ ਆਪਣੇ ਵਿੱਚ ਤਾਂ ਪਤਾ ਨਹੀਂ ਕੀ ਉਹ ਸਮਾਈ ਬੈਠੇ ਹੋਣਗੇ, ਪਰ ਦੂਸਰੇ ਨੂੰ ਇੰਨਾ ਕੁ ਹਸਾਉਂਦੇ ਸੀ।
ਜੀ, ਹੂੰ
ਹੁਣ ਤਾਂ ਅਸੀਂ ਉਹਨਾਂ ਨੂੰ ਦੇਖ ਕੇ ਹੀ ਜਿਹੜਾ ਵਾ ਸਾਡਾ ਚਿਹਰਾ ਹੱਸ ਹੱਸਣ ਲੱਗ ਜਾਂਦਾ ਸੀ। ਕਿਸਾਨ ਮੇਲਿਆਂ ਦੇ ਵਿੱਚ ਜਦੋਂ ਉਹਨਾਂ ਨੇ ਸਟੇਜ 'ਤੇ ਚੜ੍ਹਨਾ ਕਿ ਕਿੰਨਾ ਦਸ ਪੰਦਰਾਂ ਹਜ਼ਾਰ ਕਿਸਾਨ ਬਾਹਰ ਸਾਹਮਣੇ ਬੈਠਾ ਹੁੰਦਾ ਸੀ, ਉਹਨਾਂ ਦੀ ਕਹੀ ਗੱਲ ਦੋ ਮਿੰਟ ਦੇ ਵਿੱਚ ਲੋਕਾਂ ਨੇ ਪੱਲੇ ਬੰਨ੍ਹ ਲੈਣੀ।
ਜੀ,
ਦੇਖੋ, ਡਾਕਟਰ Jaswinder Bhalla ਨੂੰ ਕੋਈ ਵੀ ਤੁਸੀਂ ਕੰਮ ਦਿੰਦੇ ਸੀ, ਕੋਈ ਵੀ ਟਾਸਕ ਦਿੰਦੇ ਸੀ, ਕੋਈ ਵੀ ਅਸਾਈਨਮੈਂਟ ਦਿੰਦੇ ਸੀ, ਉਹ ਇੰਨੀ ਬਾਖੂਬੀ ਟਾਸਕ ਨੂੰ ਨਿਭਾਉਂਦੇ ਸੀ ਕਿ ਕੋਈ ਵੀ ਪਹਿਲੂ ਛੱਡਦੇ ਨਹੀਂ ਸੀ ਹੁੰਦੇ।
ਜੀ, Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਪੰਜਾਬੀ ਇੰਡਸਟਰੀ ਨੂੰ ਵੱਡਾ ਝਟਕਾ ਲੱਗਿਆ ਹੈ। ਸਿਰਫ ਪੰਜਾਬੀ ਇੰਡਸਟਰੀ ਨੂੰ ਨਹੀਂ ਕਵਾਂਗੇ, ਸਾਡੇ ਪੰਜਾਬ ਦੇ ਵਿੱਚ ਵਸਦੇ ਹਰ ਇੱਕ ਜਿੰਨੇ ਵੀ ਵਿਅਕਤੀ ਨੇ ਜਾਂ ਫਿਰ ਪੰਜਾਬ ਤੋਂ ਬਾਹਰ ਵੀ ਪ੍ਰਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ, ਜਿਨ੍ਹਾਂ ਨੂੰ ਕਿ ਫਿਲਮਾਂ ਦੇਖਣ ਦੇ ਸ਼ੌਕੀਨ ਔਰ ਉੱਥੇ ਹੀ Jaswinder Bhalla ਦੇ ਫੈਨ, ਉਹਨਾਂ ਦਾ ਅੱਜ ਸਵੇਰੇ ਜਿਹੜਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਗੱਲਬਾਤ ਕੀਤੀ ਜਾਵੇ। ਸਾਂਝ ਵੈਸੇ ਪੰਜਾਬ ਦੇ ਹਰ ਇੱਕ ਵਿਅਕਤੀ ਦੇ ਨਾਲ ਪਾਈ ਹੈ, ਕਿਉਂਕਿ ਉਹਨਾਂ ਦੀ ਰਿਪਰੈਜ਼ੈਂਟ ਉਹਨਾਂ ਨੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਕੀਤਾ, ਚਾਹੇ ਉਹ ਕਿਸੇ ਫਿਲਮ ਦਾ ਡਾਇਲੋਗ ਹੋਵੇ, ਚਾਹੇ ਫਿਲਮ ਦੇ ਵਿੱਚ ਨਿਭਾ ਰਹੇ ਕਿਰਦਾਰ ਹੋਵੇ, ਚਾਹੇ ਚਾ ਚਾਚਾ ਚਤਰੇ ਦਾ ਕਿਰਦਾਰ ਹੋਵੇ, ਇਹ ਸਾਰੇ ਕਿਰਦਾਰਾਂ ਦੇ ਨਾਲ ਬਹੁਤ ਸਾਰਾ ਪਿਆਰ ਜਿਹੜਾ ਉਹਨਾਂ ਨੂੰ ਲੋਕਾਂ ਦਾ ਮਿਲਿਆ। ਪਰ ਅਸਲੀ ਸਾਂਝ ਜਿਹੜੀ ਹੈ ਦੋਸਤਾਂ ਦੇ ਨਾਲ, ਯਾਰਾਂ ਦੇ ਨਾਲ, ਸਾਥੀਆਂ ਦੇ ਨਾਲ ਪੈਂਦੀ ਹੈ। ਪਰਿਵਾਰਕ ਮੈਂਬਰਾਂ ਤੋਂ ਬਾਅਦ ਜੇਕਰ ਕੋਈ ਸਭ ਤੋਂ ਪਹਿਲਾਂ ਆਵਾਜ਼ ਦੇ ਵਿੱਚ ਆਉਂਦਾ ਤਾਂ ਦੋਸਤ ਯਾਰ ਹੀ ਹੁੰਦੇ ਨੇ। ਤਾਂ ਪੀ ਆਈ ਯੂ ਦੇ ਵਿੱਚ ਉਹਨਾਂ ਨੇ ਕਾਫੀ ਸਮਾਂ ਜਿਹੜਾ ਬਤੀਤ ਕੀਤਾ, ਐਜ਼ ਆ ਲੈਕਚਰਰ ਉਹ ਇੱਥੇ ਰਹੇ ਨੇ। ਤਾਂ ਸਾਡੇ ਨਾਲ ਟੀ ਐਸ ਰਿਆੜ ਸਰ ਮੌਜੂਦ ਨੇ, ਜਿਨ੍ਹਾਂ ਨੇ ਕਾਫੀ ਗੂੜ੍ਹੀ ਸਾਂਝ ਉਹਨਾਂ ਨਾਲ ਪਾਈ ਹੋਈ ਸੀ ਔਰ ਅੱਜ ਸਵੇਰੇ ਦੇਹਾਂਤ ਤੋਂ ਬਾਅਦ ਜਿਹੜਾ ਕਿ ਪਹੁੰਚੇ ਹਾਂ ਸਰ ਦੇ ਕੋਲ। ਸਰ, ਕੀ ਕਹਿਣਾ ਚਾਹੁੰਦੇ ਹੋ? ਵੈਸੇ ਬਹੁਤ ਮੰਦਭਾਗੀ ਖਬਰ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਰਿਆਂ ਨੂੰ ਪਿਆ ਜੀ।
ਹਾਂ, ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਹੈ ਜਦੋਂ ਅੱਜ ਸਵੇਰੇ ਸਾਨੂੰ ਇਹ ਖਬਰ ਮਿਲੀ ਕਿ ਡਾਕਟਰ Jaswinder Bhalla ਇਸ ਸੰਸਾਰ ਵਿੱਚ ਨਹੀਂ ਰਹੇ, ਤਾਂ ਬਿਲਕੁਲ ਇਹ ਨਾ ਮੰਨਣਯੋਗ ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਇੱਦਾਂ ਨਹੀਂ ਹੋ ਸਕਦਾ, ਕਿਉਂਕਿ ਅਜੇ ਉਹਨਾਂ ਦੀ ਪੈਂਹਠ ਸਾਲ ਉਮਰ ਸੀ ਔਰ ਬਹੁਤ ਹੀ ਵਧੀਆ ਇਨਸਾਨ, ਕਿਉਂਕਿ ਅਸੀਂ ਹਰ ਪੱਖ ਤੋਂ ਉਹਨਾਂ ਨੂੰ ਦੇਖਿਆ, ਭਾਵੇਂ ਕਿ ਉਹ ਸਾਡੇ ਟੀਚਰ ਸੀ ਜਾਂ ਸਾਡੇ ਕੁਲੀਗ ਸੀ ਔਰ ਸਾਡੇ ਹੈੱਡ ਸੀ, ਔਰ ਐਜ ਏ ਹਿਊਮਨ ਬੀਇੰਗ ਉਹਦੇ ਵਰਗਾ ਇਨਸਾਨ ਮਿਲਣਾ ਬਹੁਤ ਔਖਾ।
ਜੀ ਜੀ
ਤੁਸੀਂ ਦੇਖਿਆ ਹੋਵੇਗਾ ਕਿ ਪੀ ਐਚ ਡੀ ਦੀ ਪੜ੍ਹਾਈ ਕਰਨ ਦੇ ਨਾਲ
ਬਿਲਕੁਲ
ਕਮੇਡੀਅਨ ਦੇ ਵਿੱਚ ਵੀ ਐਕਸਲ ਕਰਨਾ ਔਰ ਉਹਨਾਂ ਦੇ ਸੁਨੇਹਾ ਦੇਣ ਦਾ ਤਰੀਕਾ, ਅੰਦਾਜ਼ ਬਹੁਤ ਹੀ ਵੱਖਰਾ ਸੀ। ਔਰ ਸਾਡੇ ਸਾਰੇ ਪੰਜਾਬ ਦੇ ਕਿਸਾਨ ਜਿਹੜੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੇਮ ਪਿਆਰ ਕਰਦੇ ਆ।
ਜੀ
ਔਰ ਤਾਂ ਹੀ ਅੱਜ ਜਦੋਂ ਹੀ ਮੈਸੇਜ ਮੈਂ ਸਾਰੇ ਕਿਸਾਨਾਂ ਨੂੰ ਸਾਰੀ ਫੈਕਲਟੀ ਦੇ ਵਿੱਚ ਪਾਇਆ, ਤਾਂ ਸੋਗ ਦੀ ਲਹਿਰ ਜਿਹੜੀ ਆ ਉਹ ਬਹੁਤ ਹਰ ਇੱਕ ਇਨਸਾਨ ਨੂੰ ਦੁੱਖ ਲੱਗਾ ਕਿ ਇਹ ਕਿਵੇਂ ਹੋ ਗਿਆ।
ਜੀ ਸਰ, ਜਿਵੇਂ ਤੁਸੀਂ ਦੱਸਿਆ ਵੀ ਬਹੁਤ ਪਿਆਰ ਲੋਕਾਂ ਦਾ ਉਹਨਾਂ ਨੂੰ ਮਿਲਿਆ, ਹਰ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਦੇਖਣ ਨੂੰ ਮਿਲਿਆ, ਤਾਂ ਉਹ ਕਰੈਕਟਰ ਦੀ ਲੋਕ ਉਡੀਕ ਕਰਦੇ ਸੀ ਕਿ ਕਦੋਂ ਸਕਰੀਨ ਦੇ ਉੱਤੇ Jaswinder Bhalla ਜੀ ਨਜ਼ਰ ਆਉਣਗੇ। ਤਾਂ ਜੇ ਸਕਰੀਨ ਦੇ ਉੱਤੇ ਨਜ਼ਰ ਆਉਂਦੇ ਸੀ ਤਾਂ ਹਮੇਸ਼ਾ ਹੱਸਦੇ ਚਿਹਰੇ ਉਹਨਾਂ ਦੇ ਨਜ਼ਰ ਆਏ, ਹਮੇਸ਼ਾ ਲੋਕਾਂ ਨੂੰ ਹਸਾਉਂਦੇ ਹੋਏ ਨਜ਼ਰ ਆਏ। ਇਨ ਹਿਊਮਨ ਤੁਸੀਂ ਉਹਨਾਂ ਨੂੰ ਮਿਲੇ ਹੋ, ਤੁਸੀਂ ਉਹਨਾਂ ਨਾਲ ਸਮਾਂ ਬਤੀਤ ਕੀਤਾ, ਉਹ ਕਿਸ ਤਰੀਕੇ ਦੇ ਇਨਸਾਨ ਸੀ, ਕੀ ਪਰਸਨੈਲਿਟੀ ਕੀ ਸੀ ਉਹਨਾਂ ਦੀ?
ਹਾਂ ਬਿਲਕੁਲ ਜੀ, ਉਹੋ ਜਿਹਾ ਇਨਸਾਨ ਬਹੁਤ ਘੱਟ ਨੇ ਸੰਸਾਰ ਦੇ ਵਿੱਚ, ਕਿਉਂਕਿ ਆਪਣੇ ਵਿੱਚ ਤਾਂ ਪਤਾ ਨਹੀਂ ਕੀ ਉਹ ਸਮਾਈ ਬੈਠੇ ਹੋਣਗੇ, ਪਰ ਦੂਸਰੇ ਨੂੰ ਇੰਨਾ ਕੁ ਹਸਾਉਂਦੇ ਸੀ।
ਜੀ ਹੂੰ
ਹੁਣ ਤਾਂ ਅਸੀਂ ਉਹਨਾਂ ਨੂੰ ਦੇਖ ਕੇ ਹੀ ਜਿਹੜਾ ਵਾ ਸਾਡਾ ਚਿਹਰਾ ਹੱਸ ਹੱਸਣ ਲੱਗ ਜਾਂਦਾ ਸੀ। ਕਿਸਾਨ ਮੇਲਿਆਂ ਦੇ ਵਿੱਚ ਜਦੋਂ ਉਹਨਾਂ ਨੇ ਸਟੇਜ 'ਤੇ ਚੜ੍ਹਨਾ ਕਿ ਕਿੰਨਾ ਦਸ ਪੰਦਰਾਂ ਹਜ਼ਾਰ ਕਿਸਾਨ ਬਾਹਰ ਸਾਹਮਣੇ ਬੈਠਾ ਹੁੰਦਾ ਸੀ, ਉਹਨਾਂ ਦੀ ਕਈ ਗੱਲ ਦੋ ਮਿੰਟ ਦੇ ਵਿੱਚ ਲੋਕਾਂ ਨੇ ਪੱਲੇ ਬੰਨ੍ਹ ਲੈਣੀ।
ਜੀ
ਸਾਡੀਆਂ ਵਰਾਇਟੀਆਂ, ਸਾਡੀ ਖੇਤੀ ਸਾਹਿਤ, ਲੋਕਾਂ ਨੇ ਉਹਨੂੰ ਪਿਆਰ ਕਰਨਾ। ਡਾਕਟਰ ਭੱਲਾ ਨੂੰ ਬਹੁਤ ਲੋਕ ਪਿਆਰ ਕਰਦੇ ਸੀਗੇ। ਔਰ ਅੱਜ ਪੀ ਏ ਯੂ ਔਰ ਸਾਡੇ ਕਿਸਾਨ ਭਰਾ ਔਰ ਵਿਸ਼ਵ ਪੱਧਰ 'ਤੇ ਮੈਂ ਦੇਖਿਆ ਕਿ ਬਹੁਤ ਇੱਕ ਸੋਗ ਦੀ ਲਹਿਰ ਹੈ ਕਿ ਡਾਕਟਰ ਭੱਲਾ ਸਾਨੂੰ ਛੱਡ ਕੇ ਚਲੇ ਗਏ।
ਜਿੰਨੇ ਵੀ ਕਲਾਕਾਰ ਆਰਟਿਸਟ ਉਹਨਾਂ ਦੇ ਨਾਲ ਕੰਮ ਕੀਤਾ, ਹਰ ਇੱਕ ਨੇ ਉਹਨਾਂ ਦੀ ਤਾਰੀਫ ਦੇ ਜਿਹੜੇ ਫੁੱਲ ਬੰਨੇ ਨੇ। ਅੱਜ ਵੀ ਬਹੁਤ ਸੋਗ ਦੀ ਲਹਿਰ ਇੰਡਸਟਰੀ ਦੇ ਵਿੱਚ ਵੀ ਹੈ, ਲੋਕਾਂ ਦੇ ਵਿੱਚ ਵੀ ਹੈ। ਤੁਸੀਂ ਪਰਸਨਲੀ ਜਿਵੇਂ ਉਹਨਾਂ ਨੂੰ ਮਿਲਦੇ ਜੁਲਦੇ ਰਹਿੰਦੇ ਸੀ, ਜ਼ਿਆਦਾਤਰ ਉਹ ਕੀ ਚੀਜ਼ਾਂ ਦੇ ਪਸੰਦ ਸੀ? ਪੜ੍ਹਾਈ ਉਹਨਾਂ ਦਾ ਸ਼ੌਕੀਨ ਸੀਗੇ, ਕਿਉਂਕਿ ਉਹਨਾਂ ਨੇ ਤਾਂ ਹੀ ਉਹ ਇਸ ਪ੍ਰੋਫੈਸ਼ਨ ਦੇ ਵਿੱਚ ਆਏ, ਉਸ ਤੋਂ ਬਾਅਦ ਕਲਾਕਾਰੀ ਦੇ ਵਿੱਚ ਇੰਨਾ ਵਧੀਆ ਤਰੀਕੇ ਦੇ ਨਾਲ ਆਪਣਾ ਦਿਖਾਇਆ।
ਦੇਖੋ, ਡਾਕਟਰ Jaswinder Bhalla ਨੂੰ ਕੋਈ ਵੀ ਤੁਸੀਂ ਕੰਮ ਦਿੰਦੇ ਸੀ, ਕੋਈ ਵੀ ਟਾਸਕ ਦਿੰਦੇ ਸੀ, ਕੋਈ ਵੀ ਅਸਾਈਨਮੈਂਟ ਦਿੰਦੇ ਸੀ, ਉਹ ਇੰਨੀ ਬਾਖੂਬੀ ਟਾਸਕ ਨੂੰ ਨਿਭਾਉਂਦੇ ਸੀ ਕਿ ਕੋਈ ਵੀ ਪਹਿਲੂ ਛੱਡਦੇ ਨਹੀਂ ਸੀ ਹੁੰਦੇ।
ਜੀ। ਜੀ।
ਜੇ ਸਟੇਜ ਤੇ ਮੰਚ ਚਲਾਉਣਾ ਤਾਂ ਉਹਨਾਂ ਨੇ ਡਾਇਰੀ ਦੇ ਵਿੱਚ ਇੱਕ ਇੱਕ ਚੀਜ਼ ਲਿਖੀ ਹੁੰਦੀ ਸੀ।
ਜੀ।
ਤੇ ਅੱਜ ਅਸੀਂ ਸਟੇਜ ਚਲਾਉਂਦੇ ਹਾਂ ਤਾਂ ਇੱਕ ਇੱਕ ਚੀਜ਼ ਉਹਨਾਂ ਕੋਲੋਂ ਸਿੱਖੀ ਆ, ਇੱਕ ਇੱਕ ਚੀਜ਼ ਉਹਨਾਂ ਕੋਲੋਂ ਸਿੱਖੀ ਜਿਹੜੀ ਅੱਜ ਸਟੇਜ ਤੇ ਬੋਲਣ ਨੂੰ ਜੀਅ ਕਰਦਾ।
ਜੀ।
ਔਰ ਵਿਸ਼ੇਸ਼ ਤੌਰ ਤੇ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ ਜਿਹੜਾ ਕਿ ਕਦੇ ਵੀ ਨਹੀਂ ਪੂਰਾ ਹੋ ਸਕਦਾ।
ਹਮੇਸ਼ਾ ਉਹਨਾਂ ਦੇ ਚਿਹਰੇ 'ਤੇ ਮੁਸਕਾਨ ਦੇਖੀ ਹੈ। ਤੁਸੀਂ ਉਹਨਾਂ ਦੇ ਸਟੂਡੈਂਟ ਰਹੇ ਹੋ, ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਕੋਲ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਨੇ। ਕਾਮੇਡੀ ਕਿੰਗ ਐਵੇਂ ਨਹੀਂ ਉਹਨਾਂ ਦਾ ਨਾਮ ਪਿਆ। ਤੁਸੀਂ ਸਟੂਡੈਂਟ ਰਹੇ ਹੋ, ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਤੋਂ ਹਮੇਸ਼ਾ ਤੁਹਾਨੂੰ ਸਿੱਖਣ ਨੂੰ ਮਿਲੀਆਂ?
ਇੱਕ ਤਾਂ ਉਹਨਾਂ ਦੀ ਡੈਡੀਕੇਸ਼ਨ ਜਿਹੜੀ ਸੀ ਉਹ ਬਹੁਤ ਜ਼ਿਆਦਾ ਸੀ, ਬਹੁਤ ਡੈਡੀਕੇਟ ਪਰਸਨ ਸੀਗੇ।
ਜੀ।
ਜੇ ਉਹਨਾਂ ਨੇ ਕਲਾਸ ਪੜ੍ਹਾਉਣੀ ਆ ਤੇ ਬਹੁਤ ਤਰੀਕੇ ਦੇ ਨਾਲ ਕਲਾਸ ਪੜ੍ਹਾਉਣੀ ਆ, ਜੇ ਉਹਨਾਂ ਨੇ ਪਸਾਰ ਸੇਵਾਵਾਂ ਦੇਣੀਆਂ ਤਾਂ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਸੀਗਾ।
ਜੀ।
ਅਤੇ ਹੁਣ ਵੀ ਸਾਨੂੰ ਉਹਨਾਂ ਦਾ ਸਾਰਾ ਕੁਝ ਯਾਦ ਆਉਂਦਾ ਕਿ ਉਹ ਕਿਸ ਤਰ੍ਹਾਂ ਉਹਨਾਂ ਨੇ ਕਹਿਣਾ ਵੀ ਬੀ ਪ੍ਰੈਕਟੀਕਲ, ਵੀ ਪ੍ਰੈਕਟੀਕਲ ਬਣ ਕੇ ਰਹੋ, ਅਤੇ ਤਾਂ ਹੀ ਲੋਕਾਂ ਦੇ, ਲੱਖਾਂ ਲੋਕਾਂ ਦੇ, ਕਰੋੜਾਂ ਲੋਕਾਂ ਦੇ ਦਿਲਾਂ 'ਤੇ ਰਾਜ ਕਰਕੇ ਗਏ ਨੇ ਔਰ ਬਹੁਤ ਸਾਨੂੰ ਦੁੱਖ ਹੋ ਰਿਹਾ।
ਹੂੰ। ਜੀ। ਪੀ ਏ ਯੂ ਦੇ ਵਿੱਚ ਉਹਨਾਂ ਨੇ ਮਤਲਬ ਜਿਵੇਂ ਉਹਨਾਂ ਦੀ ਪੀ ਏ ਯੂ ਦੇ ਵਿੱਚ ਆਖਰੀ ਸਮਾਂ ਜਿਹੜਾ ਕਦੋਂ ਆਏ ਸੀ ਜਾਂ ਤੁਸੀਂ ਉਹਨਾਂ ਨੂੰ ਕਦੋਂ ਮਿਲੇ ਸੀ?
ਪੀ ਏ ਯੂ 'ਚ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ, ਪੰਜ ਮਹੀਨੇ ਪਹਿਲਾਂ ਉਹ ਹੋਸਪਿਟਲ 'ਚ ਆਏ ਸੀਗੇ, ਪਰ ਅਸੀਂ ਨਹੀਂ ਮਿਲੇ।
ਹੂੰ।
ਗੱਲ ਹੋਈ ਸੀ ਸਾਡੀ ਬਹੁਤ ਪਹਿਲਾਂ ਅਤੇ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ ਉਹਨਾਂ ਨਾਲ ਗੱਲਬਾਤ ਹੋਈ ਸੀ, ਪਰ ਉਹੀ ਆ ਕਿ ਉਦੋਂ ਵੀ ਥੋੜ੍ਹੇ ਜਿਹੇ ਢਿੱਲੇ ਸੀ ਅਤੇ ਇੱਕ ਸਾਲ ਤੋਂ ਥੋੜ੍ਹੇ ਜਿਹੇ ਢਿੱਲੇ ਚੱਲ ਰਹੇ ਸੀਗੇ।
ਜੀ।
ਅਤੇ ਉਹੀ ਆ ਕਿ ਹੁਣ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਤਾਂ ਇਹ ਮਾਲਕ ਅੱਗੇ ਅਰਦਾਸ ਕਰਾਂਗਾ ਕਿ ਸਾਰੇ ਪਰਿਵਾਰ ਨੂੰ ਇਹ ਭਾਣਾ, ਮਾਲਕ ਦਾ ਭਾਣਾ ਮੰਨਣ ਦਾ ਜਿਹੜਾ ਉਹ ਬਲ ਬਖਸ਼ਣ ਔਰ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਔਰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਾਡੇ ਨਾਲ ਮੌਜੂਦ ਸੀ ਟੀ ਐਸ ਰਿਹਾੜ, ਜਿਨ੍ਹਾਂ ਨੇ ਕਿ ਬਤੌਰ ਸਟੂਡੈਂਟ ਫਿਰ ਕਲੀਗ ਤੇ ਯਾਰਾਂ ਦੋਸਤਾਂ ਵਾਲਾ ਜਿਹੜਾ ਰਿਸ਼ਤਾ ਨਿਭਾਇਆ Jaswinder Bhalla ਦੇ ਨਾਲ। ਅੱਜ ਉਹਨਾਂ ਦੇ ਦੇਹਾਂਤ ਤੋਂ ਬਾਅਦ ਨਮ ਅੱਖਾਂ ਦੇ ਨਾਲ ਪਰਿਵਾਰ ਨੂੰ ਭਾਣਾ ਬਖਸ਼ਣ ਦੀ ਜਿਹੜੀ ਹੈ ਅਰਦਾਸ ਵੀ ਕੀਤੀ ਹੈ ਗੁਰੂ ਸਾਹਿਬ ਅੱਗੇ। ਤੇ ਇਹਨਾਂ ਦੇ ਹੀ ਕਾਫੀ ਕਲੋਜ਼ ਰਹੇ ਨੇ। ਪੀ ਏ ਯੂ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਰਿਟਾਇਰ ਹੋਏ ਸੀ, ਉਸ ਤੋਂ ਬਾਅਦ ਕਰੀਬ ਪੰਜ ਮਹੀਨੇ ਪਹਿਲਾਂ ਹੀ ਇੱਥੇ ਆਏ ਸੀਗੇ ਔਰ ਇਹਨਾਂ ਦੇ ਨਾਲ ਲਗਾਤਾਰ ਗੱਲਬਾਤ ਵੀ ਹੁੰਦੀ ਰਹੀ ਉਹਨਾਂ ਦੀ, ਕਿਉਂਕਿ Jaswinder Bhalla ਇੱਕ ਇਹੋ ਜਿਹੇ ਇਨਸਾਨ ਸੀ ਜਿਨ੍ਹਾਂ ਨੇ ਆਪਣਾ ਪ੍ਰੋਫੈਸ਼ਨ ਬਤੌਰ ਲੈਕਚਰਾਰ ਤੋਂ ਬਾਅਦ ਕਾਮੇਡੀ ਕਿੰਗ ਤੱਕ ਦਾ ਆਪਣਾ ਸਫ਼ਰ ਜਿਹੜਾ ਤੈਅ ਕੀਤਾ, ਪੰਜਾਬੀ ਇੰਡਸਟਰੀ ਦੇ ਵਿੱਚ ਆਪਣਾ ਨਾਮ ਕਮਾਇਆ। ਔਰ ਉੱਥੇ ਹੀ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਹਰ ਇੱਕ ਕਲਾਕਾਰ ਦੇ ਚਿਹਰੇ 'ਤੇ ਅੱਜ ਨਾਮੋਸ਼ੀ ਜਿਹੜੀ ਹੈ ਨਜ਼ਰ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਫਿਲਮਾਂ ਦੇ ਵਿੱਚ ਉਹਨਾਂ ਨੇ ਆਪਣਾ ਰੋਲ ਨਿਭਾਇਆ ਅਤੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕੀਤਾ। ਚਾਚਾ ਚਤਰਾ ਦਾ ਕਰੈਕਟਰ ਉਹਨਾਂ ਦਾ ਕਾਫੀ ਪਸੰਦ ਆਇਆ, ਐਡਵੋਕੇਟ ਢਿੱਲੋਂ ਦਾ ਕਰੈਕਟਰ ਉਹਨਾਂ ਨੂੰ ਲੋਕਾਂ ਨੂੰ ਕਾਫੀ ਪਸੰਦ ਆਇਆ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਆਪਣਾ ਰੋਲ ਨਿਭਾਇਆ। ਤਾਂ ਅੱਜ ਉਹਨਾਂ ਦੇ ਦੇਹਾਂਤ ਤੋਂ ਬਾਅਦ ਪੰਜਾਬ ਦੇ ਵਿੱਚ ਹਰ ਇੱਕ ਵਿਅਕਤੀ ਦੀ ਜਿਹੜੀ ਅੱਖ ਨਮ ਨਜ਼ਰ ਆ ਰਹੀ ਹੈ। ਲੋਕਾਂ ਦੇ ਵੱਲੋਂ ਸੋਗ ਦੀ ਲਹਿਰ ਜਿਹੜੀ ਹੈ ਪ੍ਰਗਟਾਈ ਜਾ ਰਹੀ ਹੈ। ਔਰ ਉੱਥੇ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਪਰਿਵਾਰ ਨੂੰ ਭਾਣਾ ਬਖਸ਼ਣ ਦੇ ਵਾਸਤੇ ਅਰਦਾਸ ਰੱਬ ਅੱਗੇ ਕੀਤੀ ਗਈ ਹੈ। ਹੋਰ ਵੀ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।